ਮਦਦ ਕਰਨਗੇ ਰਾਮ ਰਘੁਰਾਈ ਉੱਥੇ, ਪੂਰਾ ਆਨੰਦ ਜੀ ਜਾਣਗੇ ਨਾਲ ਤੇਰੇ, ਰਾਮ ਨਾਮ ਤੇ ਨੇਕ ਕਮਾਈ ਉੱਥੇ। ਆਹ ਕਵਿਤਾ ਸੁਣੋ ਬਈ, ਇਹ ਇਹ ਬੰਦਿਆ ਇੱਕ ਦਿਨ ਮੌਤ ਦੀ ਡੇਟ ਮੁਕਰਰ ਹੈ, ਇੱਕ ਦਿਨ ਸਭ ਨੇ ਚਲੇ ਜਾਣੇ। ਮੇਰੇ ਸਾਥੀ ਇਹ ਇਹ ਉਹ ਪੇਸ਼ ਕਰਦੇ ਬਈ।
ਹੋਕਾ ਦਿੰਦੀ ਹੈ ਗੁਰਬਾਣੀ, ਸੁਣਦਾ ਟਾਵਾਂ ਟਾਵਾਂ। ਮੌਤ ਹਮੇਸ਼ਾ ਨਾਲ ਰਹੇ ਤੇਰੇ, ਜਿਵੇਂ ਰਹੇ ਪਰਛਾਵਾਂ। ਮੌਤ ਹਮੇਸ਼ਾ ਨਾਲ ਰਹੇ ਤੇਰੇ, ਜਿਵੇਂ ਰਹੇ ਪਰਛਾਵਾਂ। ਜਿੱਥੇ ਮਰਜ਼ੀ ਬਟਨ ਦਬਾ ਕੇ, ਜਿੱਥੇ ਮਰਜ਼ੀ ਬਟਨ ਦਬਾ ਕੇ ਕਰ ਦੇਵੇ ਵਿਸਫੋਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਢਾਡੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਭਰਿਆ ਜਿਵੇਂ ਬਨੇਰੇ ਉੱਤੇ ਦੀਵਾ ਕਿਸੇ ਜਗਾ ਕੇ, ਤੇਜ਼ ਹਵਾ ਦਾ ਬੁੱਲਾ ਰੱਖ ਦੂ ਪਲ ਦੇ ਵਿੱਚ ਬੁਝਾ ਕੇ। ਹੋ ਤੇਲ ਘਿਓ ਦੀ ਭਾਵੇਂ ਉਸਨੂੰ, ਤੇਲ ਘਿਓ ਦੀ ਭਾਵੇਂ ਉਸਨੂੰ, ਆਉਣ ਦੇਈਂ ਨਾ ਤੋਟ ਤੇਰੀ ਜ਼ਿੰਦਗੀ ਦਾ, ਢਾਡੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਸਤਿਗੁਰ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਬੇਕਿਰਕ ਹੈ ਮੌਤ ਕਲੈਣੀ, ਕਿਰਕ ਕਰੇ ਨਾ ਪੂਰਾ। ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ। ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ। ਹੋ ਵਿੱਚ ਰੇਂਜ ਦੇ ਜਦੋਂ ਆ ਗਿਆ, ਵਿੱਚ ਰੇਂਜ ਦੇ ਜਦੋਂ ਆ ਗਿਆ, ਭੰਨ ਦੂ ਵਾਂਗ ਖਰੋਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਢਾਡੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ, ਕਰ ਕਰ ਹੇਰਾ ਫੇਰੀ। ਹੋ ਬੰਦੇ ਨੂੰ ਨਾ ਬੰਦਾ ਗਿਣਦਾ ਏ, ਹਵਾ ਬਦਲ ਗਈ ਤੇਰੀ, ਹਵਾ ਬਦਲ ਗਈ ਤੇਰੀ। ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ। ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ। ਹੋ ਤੈਨੂੰ ਰੋਕਣ ਵਾਲੀ ਪਾਵਰ, ਤੈਨੂੰ ਰੋਕਣ ਵਾਲੀ ਪਾਵਰ, ਖੜੀ ਐ ਕਸੀ ਲੰਗੋਟ ਤੇਰੀ ਜ਼ਿੰਦਗੀ ਦਾ, ਢਾਡੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਸਤਿਗੁਰ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਤਨ ਦੇ ਅੰਦਰ ਜਾਨ ਜੋ ਤੇਰੇ, ਇਹ ਤਾਂ ਚੀਜ਼ ਬਗਾਨੀ ਓ ਸੱਜਣਾ, ਇਹ ਤਾਂ ਚੀਜ਼ ਬਗਾਨੀ। ਅਮਾਨਤ ਵਿੱਚ ਖਿਆਨਤ ਕਰਕੇ ਕਰਨਾ ਬੇਈਮਾਨੀ ਤੂੰ ਬੰਦਿਆ, ਕਰਨਾ ਬੇਈਮਾਨੀ। ਹੈ ਫੋਰ ਟਵੰਟੀ ਧਾਰਾ ਲੱਗ ਜੂ, ਫੋਰ ਟਵੰਟੀ ਧਾਰਾ ਲੱਗ ਜੂ, ਲਿਖਣੀ ਜਦੋਂ ਰਿਪੋਰਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਢਾਡੇ ਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਹੋ ਪਰਮ ਪਿਤਾ ਦੇ ਰਹਿ ਜਾਵੇ ਵੇ ਮੱਥੇ ਲੱਗਣ ਜੋਗਾ, ਹੋ ਨਾਲ ਚਰਨ ਦੇ ਰਲ ਕੇ ਚੱਠਿਆ ਤੂੰ ਚੁਗ ਸੱਚ ਦਾ ਚੋਗਾ। ਪਰਮ ਪਿਤਾ ਦੇ ਰਹਿ ਜਾਵੇ ਵੇ ਮੱਥੇ ਲੱਗਣ ਜੋਗਾ, ਨਾਲ ਚਰਨ ਦੇ ਰਲ ਕੇ ਚੱਠਿਆ ਤੂੰ ਚੁਗ ਸੱਚ ਦਾ ਚੋਗਾ। ਉਹ ਸ਼ਮਲੇ ਵਾਲਿਆ ਤੂੰ ਵੀ ਕਹਿ ਦੇ, ਸ਼ਮਲੇ ਵਾਲਿਆ ਹੁਣ ਤਾਂ ਕਹਿ ਦੇ।
ਸਤਿਗੁਰ ਤੇਰੀ ਓਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।